U.S. President Donald Trump ਵੱਲੋਂ ਦਿੱਤਾ ਗਿਆ ਕੈਨੇਡਾ ਨੂੰ ਇੱਕ ਹੋਰ ਵੱਡਾ ਝਟਕਾ। ਕੱਲ੍ਹ ਹੋਈ ਪ੍ਰੈਸ ਕਾਨਫਰੰਸ 'ਚ ਉਹਨਾਂ ਨੇ ਬੋਲਡਲੀ ਕਿਹਾ ਕਿ ਉਹ ਬਹੁਤ ਡਿਟਰਮੀਨਡ ਨੇ ਕਿ ਕੈਨੇਡਾ ਤੇ ਟੈਕਸ ਟੈਰਿਫ ਉੱਦਾਂ ਹੀ ਲੱਗਣਗੇ ਜਿੱਦਾਂ ਕਿ ਉਹਨਾਂ ਨੇ ਪਹਿਲਾਂ ਡਿਸਾਈਡ ਕੀਤਾ ਸੀ। ਤੇ ਇਹ ਉਹੀ ਟੈਰਿਫ ਨੇ 25% ਜਿਹੜੇ ਕਿ ਉਹਨਾਂ ਨੇ ਇੱਕ ਮਹੀਨੇ ਲਈ ਪੋਸਟਪੋਨ ਕਰ ਦਿੱਤੇ ਸੀ, ਜਦੋਂ ਕੈਨੇਡਾ ਐਂਡ ਮੈਕਸੀਕੋ ਨੇ ਆਪਣੀ ਬਾਰਡਰ ਲਾਈਨਸ ਤੇ ਸਿਕਿਉਰਿਟੀ ਵਧਾਉਣ ਦਾ ਵਾਅਦਾ ਕੀਤਾ ਸੀ। ਜਦ ਕੈਨੇਡਾ ਐਂਡ ਮੈਕਸੀਕੋ ਨੇ ਆਪਣੇ ਵਾਅਦੇ ਨੂੰ ਪੂਰਾ ਕੀਤਾ ਤੇ USA ਵੱਲੋਂ ਇੱਕ ਮਹੀਨੇ ਦਾ ਹੋਲਟ ਲਗਾ ਦਿੱਤਾ ਗਿਆ ਸੀ ਕਿ ਜਿਹੜੇ ਟੈਰਿਫਸ ਨੇ ਉਹ ਇੱਕ ਮਹੀਨੇ ਤੱਕ ਅਪਲਾਈ ਨਹੀਂ ਕੀਤੇ ਜਾਣਗੇ। ਬਟ ਜਦੋਂ ਇੱਕ ਮਹੀਨਾ 4 ਮਾਰਚ ਨੂੰ ਕੰਪਲੀਟ ਹੋਏਗਾ ਤੇ ਉਦੋਂ ਕੀ ਹੋਏਗਾ? ਇਸ ਪ੍ਰੈਸ ਕਾਨਫਰੰਸ 'ਚ 4 ਮਾਰਚ ਦੀ ਕੋਈ ਵੀ ਗੱਲ ਨਹੀਂ ਕੀਤੀ ਗਈ, ਅੱਗੋਂ ਕੋਈ ਫਰਦਰ ਇੰਪਲੀਕੇਸ਼ਨ ਨਹੀਂ ਦਿੱਤਾ ਗਿਆ ਕਿ ਕਦੋਂ ਇਹ tariff permanently Canada and Mexico ਤੇ ਲੱਗ ਜਾਣਗੇ। ਤੇ ਜੇ ਇਹ ਟੈਰਿਫ 25% ਲੱਗ ਜਾਂਦੇ ਨੇ ਤੇ ਇਹਦੇ ਨਾਲ ਤਕਰੀਬਨ 918 ਬਿਲੀਅਨ ਡਾਲਰ ਦਾ ਇੰਪੋਰਟ ਜੋ ਕਿ ਕੈਨੇਡਾ ਐਂਡ ਮੈਕਸੀਕੋ ਤੋਂ ਹੁੰਦਾ, ਉਹ ਸਾਰਾ ਪ੍ਰਭਾਵਿਤ ਹੋਏਗਾ ਤੇ ਉਹਦੇ ਨਾਲ ਨਾਰਥ ਅਮਰੀਕਾ ਦੀ ਪੂਰੀ economy ਇੱਕ ਤਰੀਕੇ ਨਾਲ ਡਗਮਗਾ ਜਾਏਗੀ। ਤੇ ਉਸ ਤਰੀਕੇ ਨਾਲ ਕਿੱਦਾਂ ਕੋਪ ਅਪ ਕਰੇਗੀ Canada and Mexico the government and ਉੱਥੋਂ ਦੇ ਜਿਹੜੇ ਨਿਵਾਸੀ ਨੇ, ਇਹ ਦੇਖਣਾ ਹੋਏਗਾ। ਤੇ ਅੱਗੋਂ ਡੋਨਲਡ ਟਰੰਪ ਵੱਲੋਂ ਕੀ ਐਕਸ਼ਨ ਲਿੱਤਾ ਜਾਂਦਾ ਹੈ ਇਸ ਫਰਦਰ ਟੈਰਿਫ ਵਾਰ ਤੇ, let's see. ਤੇ ਡੋਨਲਡ ਟਰੰਪ ਵੱਲੋਂ ਇਹ ਵੀ ਕਿਹਾ ਗਿਆ ਹੈ ਕਿ ਜੇ ਰੈਸੀਪ੍ਰੋਕਲ ਟੈਰਿਫ ਇੰਪਲੀਮੈਂਟ ਕੀਤੇ ਜਾਂਦੇ ਨੇ ਤੇ ਉਹ ਉਹਨਾਂ ਦਾ ਵੀ ਵੱਧ ਚੜ੍ਹ ਕੇ ਵਿਰੋਧ ਕਰਨਗੇ ਤੇ ਐਕਸ਼ਨ ਲੈਣਗੇ। ਇਹਨਾਂ ਟੈਰਿਫਸ ਦਾ ਆਉਣ ਵਾਲੇ ਦਿਨਾਂ 'ਚ ਤਿੰਨਾਂ ਦੇਸ਼ਾਂ ਦੀ economy ਤੇ ਕੀ ਇੰਪੈਕਟ ਹੁੰਦਾ, ਇਹ ਤੇ ਫਿਊਚਰ ਹੀ ਦੱਸ ਸਕਦਾ। ਬਟ ਦੇਖਣ ਵਾਲੀ ਗੱਲ ਇਹ ਹੋਏਗੀ ਕਿ Canada and Mexico the economy ਤੇ ਡਾਇਰੈਕਟ ਇਨਫਲੇਸ਼ਨ ਕਿੰਨਾ ਰਾਈਜ਼ ਅਪ ਹੁੰਦਾ ਇਹਨਾਂ ਟੈਰਿਫਸ ਦੇ ਨਾਲ, ਤੇ ਕੀ USA ਦੀ economy ਦੇ ਉੱਤੇ ਇਸ ਦਾ ਕੋਈ ਇੰਪੈਕਟ ਨਹੀਂ ਹੋਏਗਾ। ਇਹ ਆਉਣ ਵਾਲੇ ਦਿਨਾਂ 'ਚ ਪਤਾ ਲੱਗੇਗਾ ਜਦੋਂ ਇਹ ਟੈਰਿਫ ਰੀਅਲੀ ਇੰਪਲੀਮੈਂਟ ਹੋ ਜਾਣਗੇ। I hope that everything will go fine. But for more news and updates, hit the subscribe button. Thank you.